ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਕਈ ਦਿਨ ਹੋ ਗਏ ਬਾਈ ਬਲੌਗ ਨਹੀਂ ਬਣਿਆ ਆਪਣਾ। ਅੱਜ ਲੱਗੇ ਆਪਾਂ ਰੇਹ ਪਾਣ ਕਣਕ ਨੂੰ। ਰੇਹ ਲਿਆਵਾਂਗੇ ਲੱਦ ਗਿਆ ਬਾਈ ਪੰਜਾਹ ਗੱਟੇ ਸ਼ੈੱਡ ਮਾ ਦੇ। ਸਪਰੈਡਰ ਗੱਲ ਰੇਹ ਪਾਵਾਂਗੇ ਅੱਜ ਆਪਾਂ। ਪਵੇਗਾ ਸ਼ਾਮ ਨੂੰ ਜਾਂ ਪਵੇਗਾ ਰਾਤ ਨੂੰ ਰੇਹ। ਆਪਾਂ ਨੇ ਜਾਣਾ ਆਈਬ ਕਾਗਜ਼ ਪੱਤਰਾਂ ਜੇ ਕੰਮ ਕਰ ਰਿਹਾ ਉਹ ਕਰਨੇ ਆ। ਟਰਾਲੀ ਪਾ ਲਈ, ਡੀਜ਼ਲ ਪਾ ਲਿਆ ਟਰੈਕਟਰ ਮਾ। ਡੀਜ਼ਲ ਵੀ ਬਾਈ ਪੰਪ ਪਰ ਤੇ ਆਇਆ, ਅੱਜ ਡੀਜ਼ਲ ਮੁੱਕ ਗਿਆ ਦਾ ਟੈਂਕਰ ਆਪਣਾ। ਟਰੈਕਟਰ ਦੋਵੇਂ ਖਾਲੀ ਦੇ ਡੀਜ਼ਲ ਦੇ, ਕੈਨੀ ਲੈ ਦੇ ਭਰਾ ਕੇ ਅੱਜ ਡੀਜ਼ਲ ਪਾਇਆ। ਬੰਦੇ ਜਾ ਰਹੇ ਆ ਆਪਣੇ ਰੇਹ ਲੱਦਣ, ਆਪਾਂ ਨੇ ਜਾਣਾ ਰਾਜਪੁਰੇ ਨੂੰ। ਜੇ ਹੋ ਸਕਿਆ ਜਾਂਦੇ ਜਾਂਦੇ ਗੇੜਾ ਮਾਰਾਂਗੇ ਰੇਹ ਨੂੰ। ਬਣੇ ਰਹੋ ਜੀ ਬਲੌਗ ਕੇ ਗੈਲ, ਕੰਟੀਨਿਊ ਰੱਖेंगे ਆਪਾਂ ਬਲੌਗ ਨੂੰ ਅੱਗੇ। ਸਬਸਕ੍ਰਾਈਬ ਕਰੋ ਜੀ ਚੈਨਲ ਨੂੰ ਸਾਰੇ ਦੱਬ ਕੇ, ਸਪੋਰਟ ਕਰੋ ਜੀ। ਹਾਲੈਂਡ ਵੀ ਕੱਢ ਲਿਆ ਬਾਹਰ ਬਾਈ, ਬੱਗੂ ਜਿਹਾ ਪਾ ਲਿਆ ਇਮਾ। ਰੇਹ ਲੱਦ ਰਹੇ ਆ, ਇੰਦਰ ਨੇ ਲੈ ਜਾਣੇ ਆ ਵੀਹ ਥੱਲੇ ਰਹਿ ਗਏ। ਉਧਰ ਆ ਗਿਆ ਆਪਣਾ ਅੱਠ ਸੌ ਪਚਵੰਜਾ, ਪੰਜਾਹ ਥੱਲੇ ਰਹਿ ਗਏ, ਲੱਦ ਲਿਆ ਏ, ਲੱਦ ਲਏ।
ਸਤਿ ਸ੍ਰੀ ਅਕਾਲ।
ਆ ਗਏ ਬਈ ਬੰਦੇ ਆਪਣੇ ਰੇਹ ਲੈ ਕੇ। ਸਪਰੈਡਰ ਹਲੇ ਵਿਹਲਾ ਨਹੀਂ ਹੋਇਆ, ਜਤਿੰਦਰ ਰੇਹ ਪਾ ਰਿਹਾ, ਫਿਰ ਆਪਾਂ ਪਾਵਾਂਗੇ।
ਮੈਂ ਲੈਣ ਜਾਣਾ ਲਾਇਬ੍ਰੇਰੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੱਲ ਬਣ ਗਿਆ ਨਾ ਕੰਮ ਤੇਰਾ?
ਕੱਲ੍ਹ ਬਣ ਗਿਆ ਬਾਈ।
ਧੰਨਵਾਦ ਨਹੀਂ ਕਿਹਾ ਤੈਂ।
ਉਰੇ ਵੀ ਆ ਗਏ ਤਾਂ ਬਾਈ ਯੂਰੀਆ ਆਪਣੇ ਵਾ ਹੋਰ ਸਟਾਕ ਇੱਕ, ਇਹ ਉਰੇ ਤਾਰਿਆ ਦਾ।
ਜਾਂ ਚਾਹ ਪਾਣੀ ਪੀਣੀ ਆ ਜਾ ਵੀਰੇ ਘਰਾਂ ਨੂੰ।
ਹਾਂ ਹਾਂ, ਕਰਾਂਗੇ।
ਇਸ ਮਾ ਵਿੱਚ ਮੋਟਾ ਵਿੱਚ ਬਰੀਕ ਹੈ।
ਉਹ ਯਾਰ ਤੇਰਾ ਰੱਖ ਰੱਖ ਉੱਪਰ।
ਯੂਰੀਆ ਸਟਾਕ ਵਾਧੂ ਹੈ ਆਪਣੇ ਕੋਲ।
ਮੇਰਾ ਫੇਸ ਸਾਫ ਆ ਰਿਹਾ ਹੈ ਨਾ?
ਹਾਂਜੀ ਹਾਂ, ਰੋਣ ਸੂਰਤ ਦਾ ਨਹੀਂ ਆ ਰਿਹਾ, ਰੋਣ ਸੂਰਤ ਦਾ।
ਹੈ? ਟੋਪੀ ਮੈਂ ਠੀਕ ਹੈ ਨਾ ਸਾਰਾ ਟੋਪੀ?
ਆ ਗਿਆ ਬਾਈ ਟਰੈਕਟਰ, ਜਤਿੰਦਰ ਦਾ ਨਿਬੜ ਗਿਆ ਬਾਈ ਦਾ, ਪਾਇਆ ਉਹਨੇ ਸੱਤਰ ਅੱਸੀ ਕਿੱਲੇ ਮਰੇ ਅੱਜ। ਇਹ ਆਪਣੀ ਵਾਰੀ ਆ ਗਈ। ਲਗੇ ਆ ਪਾਣ ਬਾਈ, ਚਾਲੀ ਕੁ ਕਿੱਲੋ ਪਰ ਬੰਨਿਆ ਵਾ ਚਾਰ ਵਿੱਘੇ ਮਾ। ਹਿਸਾਬ ਦਾ ਰੇਹ ਪਾਣਾ ਬਾਈ, ਤਿੰਨ ਵਾਰੀ ਪਾਵਾਂਗੇ, ਚਾਲੀ ਚਾਲੀ ਕਿੱਲੋ ਪੈ ਜਾ, ਪੈਂਤੀ ਪੈਂਤੀ ਪੈ ਜਾ। ਜੇ ਚੌਥੇ ਲੋਮਾ ਚਲਾਵੇਂਗੇ ਚਾਲੀ ਕਿੱਲੋ ਪਾਵੇਗਾ, ਜੇ ਪਹਿਲੇ ਹਾਈ ਮਾ ਚਲਾਵੇਂਗੇ ਪੈਂਤੀ ਕਿੱਲੋ ਪਾਵੇਗਾ। ਜਿੱਥੇ ਆਪਣੀ ਕਣਕ ਤਕੜੀ ਹੈ ਉੱਥੇ ਆਪਾਂ ਪਹਿਲੇ ਹਾਈ ਮਾ ਚਲਾਵਾਂਗੇ, ਜਿੱਥੇ ਖੇਤ ਹੌਲੇ ਹੈ, ਕਣਕ ਹੌਲੀ ਹੈ, ਉੱਥੇ ਆਪਾਂ ਚੌਥੇ ਲੋਹ ਮਾ ਚਲਾਵਾਂਗੇ। ਕਿਤੇ ਆਪਾਂ ਤੀਆ ਲੋਹ ਵੀ ਲਾਵਾਂਗੇ ਜਿੱਥੇ ਆਪਣਾ ਜ਼ਿਆਦਾ ਖੇਤ ਕੋਈ ਖਰਾਬ ਹੈ। ਸੱਤ ਅੱਠ ਥੈਲੇ ਪੈ ਜਾਣਗੇ ਬਾਈ ਬੱਗੂ ਮਾ।
ਫਿਰ ਕਰਾਂ ਆਪਾਂ ਚੱਲਦਾ। ਖੜਿਆ ਬਾਈ ਆਪਣਾ ਕਰਮਾਂ ਵਾਲਾ ਲੋਹਾ ਅੱਠ ਪਚਵੰਜਾ, ਇਸਕੀ ਦੇਣ ਹੈ ਬਾਈ, ਇਸਨੇ ਚੜਾਏ ਆਪਾਂ ਇਹਨਾਂ ਟਰੈਕਟਰਾਂ ਪਰ, ਸਪਰੇਅ ਵਾਲਿਆਂ ਪਰ, ਫੋਰ ਬਾਈ ਫੋਰਾਂ ਪਰ, ਤੇਈ ਫੁੱਟੇ ਟਰਾਲਿਆਂ ਪਰ। ਇੱਕ ਵਾਰੀ ਆਪਣਾ ਬਾਈ ਸਾਰਾ ਸਿਸਟਮ ਹੱਲ ਗਿਆ ਤਾਂ ਦੁਬਾਰਾ ਜਿੱਦਣ ਦਾ ਉਹ ਆਇਆ ਕਰਮਾਂ ਵਾਲਾ ਲੋਹਾ, ਉੱਦਣ ਕੇ ਆਪਣੇ ਪੈਰ ਬਣੇ ਆ ਦੁਬਾਰਾ। ਚੱਲਦੀਆਂ ਨਾ ਉਹ ਗੱਡੀ ਹੈ ਬਾਈ। ਠੀਕ ਹੈ ਬਾਈ, ਭਰਾਂ ਇਸ ਨੂੰ ਫਿਰ ਚਲਾਂ ਪਾਵਾਂ ਰੇ। ਭਰ ਲਿਆ ਬਾਈ, ਬਸ ਡੁੱਲੇਗਾ ਫਿਰ ਟੈਂਕਿਆਂ ਪਰ ਨੂੰ। ਸਾਢੇ ਛੇ ਥੈਲੇ ਪੈ ਗਏ ਬਾਈ, ਅੱਧਾ ਥੈਲਾ ਜਤਿੰਦਰ ਵੀਰ ਦਾ ਬਚਿਆ ਉਹਦਾ ਵਿੱਚ, ਛੇ ਥੈਲੇ ਨਵੇਂ ਸਿਰੇ ਪੈ ਗਏ। ਕਰਾਂ ਬਾਈ ਕੰਮ ਚੱਲਦਾ, ਉਰੀ ਤੇ ਲੱਗੇਂਗੇ ਬਾਬੇ ਨਾਨਕ ਦਾ ਨਾਮ ਲੈ ਕੇ ਆਪਣੇ ਘਰ ਵਾਲੇ ਖੇਤਾਂ ਦੇ। ਇਹੋ ਜਿਹੀ ਲੁੱਕ ਆ ਰਹੀ ਹੈ ਟਰੈਕਟਰ ਦੀ। ਇਹੋ ਬਾਈ ਆਪਾਂ ਨੇ ਸਪਰੈਡਰ ਅੱਗੇ ਫਿੱਟ ਕਰਾਉਣਾ, ਇਹ ਟਾਈਮ ਨਹੀਂ ਲੱਗ ਰਿਹਾ ਹੈਗਾ। ਥੋੜ੍ਹਾ ਜਿਹਾ ਗੰਨੇ ਮੈਂ ਜਤਿੰਦਰ ਬਿਜੀ ਹੋ ਗਿਆ, ਮੈਂ ਮੇਰੀ ਮਾਤਾ ਬਿਮਾਰ ਹੈ ਬਾਈ, ਉੱਧਰ ਬਿਜੀ ਹੈ, ਤਾਂ ਹੀ ਆਪਣੇ ਬਲੌਗ ਨਹੀਂ ਆ ਰਹੇ। ਮੇਰੀ ਮੰਮੀ ਬਿਮਾਰ ਹੈ ਬਾਈ, ਖਾਸੀ ਆਪਰੇਸ਼ਨ ਹੋਣਾ ਔਖਾ, ਇੱਕ ਥਾਇਰਾਇਡ ਹੋ ਗਿਆ, ਕਈ ਚੀਜ਼ਾਂ ਦਿੱਕਤ ਆਈ ਵੀ ਹੈ ਬਾਈ ਪਰਿਵਾਰ ਮੈਂ, ਇਸ ਕਰਕੇ ਆਪਣੇ ਤਾਂ ਹੀ ਬਲੌਗ ਨਹੀਂ ਆ ਰਹੇ। ਪਾਵਾਂ ਬਾਈ ਰੇ, ਫਿਰ ਆਪਾਂ ਇਹਨੂੰ ਅੱਗੇ ਫਿੱਟ ਕਰਾਵਾਂਗੇ, ਸਪਰੇਅ ਹਰ ਰੇ ਇਕੱਠਾ ਕਰੇ ਕਰਾਂਗੇ। ਪਾ ਦਿਆ ਬਾਈ ਖਰਗਾਉ ਪੂਰਾ, ਗਾਰਾ ਹੀ ਗਾਰਾ ਕਰਦੇ ਆ ਉਰੇ। ਪਾ ਦਿਆ ਬਾਈ ਗਿਆਰਾਂ ਕਿੱਲਿਆਂ ਮਰੇ ਪਾ ਦਿਆ, ਅੱਧਾ ਘੰਟਾ ਕੁ ਲੱਗਿਆ ਜ਼ੋਰ ਲਾ ਕੇ, ਗਿਆਰਾਂ ਥੈਲੇ ਖਾਲੀ ਹੋ ਗਏ। ਇੱਧਰ ਤੈਂ ਮਾਰ ਕੇ ਰੱਖ ਦੇ, ਜਿੰਨਾ ਕੁ ਉੱਧਰ ਤੇ ਰਿਹਾ ਤਾਂ ਉਨਾ ਕੁ ਵਿੱਚ ਪਿਆ, ਡੇਢ ਕੁ ਥੈਲੇ ਗੇੜ ਵਿੱਚ ਪਿਆ, ਉਹੀ ਚਾਲੀ ਚਾਲੀ ਕਿੱਲੋ ਰੇਹ ਪੈ ਗਿਆ, ਚਾਲੀ ਬਿਆਲੀ ਚਾਲੀ ਬਿਆਲੀ। ਰੇਹ ਪਾਉਂਦੇ ਪਾਉਂਦੇ ਬਾਈ ਆਪਾਂ ਇੱਧਰ ਆ ਗਏ। ਟਰਾਲੀ ਕੱਢਣੀ ਆ, ਟਰਾਲੀ ਕਰੀਏ ਲੋਡ ਬੰਦਿਆਂ ਨੇ, ਬਾਹਰ ਚੜਾਵਾਂਗੇ ਸੜਕ ਪਰ। ਇੱਕ ਅੱਠ ਸੌ ਪਚਵੰਜਾ ਲਿਆਏ ਆ, ਇੱਕ ਆਪਣਾ ਪੰਤਾਲੀ ਗਿਆਰਾਂ। ਛੋਟੀ ਟਰਾਲੀ ਮੈਂ ਬਾਈ ਮਾਲ ਲੱਦੇਂਗੇ ਨੇ, ਫਿਰ ਉੱਪਰ ਪਲਟੀ ਕਰ ਦੇਂਗੇ ਸੜਕ ਪਰ। ਰੱਸੇ ਪਾਏ ਨਹੀਂ ਬਾਈ, ਮੈਂ ਹੋਰ ਪਾ ਰਹੇ ਪੁਲੀਆਂ ਜੀ ਉੱਪਰ। ਅੱਛਾ
ਉਹਦਾ ਪਿੰਨ ਪਾ ਦਿੱਤਾ ਕਿਤੇ।
ਪੈ ਗਈ ਬਈ ਤੂੰ ਤੇ ਟੋਚਨ।
ਕੱਢਾਂ ਬਾਈ ਟਰਾਲੀ ਬਾਹਰ, ਰੱਸੇ ਰੁੱਸੇ ਪਾ ਦੇ ਦੇ ਬੰਦਿਆਂ ਨੇ। ਜਿਹੜੀ ਪਿੱਛੇ ਪੁਲੀਆਂ ਪਈਆਂ ਪੰਜ ਦਸ ਉਹ ਗੇਰ ਰਹੇ ਉੱਪਰ, ਫਿਰ ਪਾਵਾਂਗੇ ਆਪਾਂ ਰੇਹ ਜਾ ਕੇ। ਲੈ ਬਾਈ ਆਪਾਂ ਨੇ ਲਾ ਲਿਆ ਪਿੱਛੇ, ਪੱਤੀ ਦਾ ਭਾਰ ਬੰਨ ਲਿਆ, ਹੋ ਕੇ ਲਾ ਲਿਆ ਟਰੈਕਟਰ ਇਹਨੂੰ। ਬਾਈ ਉਹ ਟਰੈਕਟਰ ਸਭ ਤੋਂ ਵੱਧ ਜ਼ੋਰ ਮਾਰਾ, ਉਹ ਇਸਕੇ ਟਾਇਰ ਟਾਈਟ ਹੋ ਜਾ, ਮਤਲਬ ਮੂਹਰੇ ਧੱਕਣੇ ਮਾ ਟਾਇਰ ਟਾਈਟ ਹੋ ਜਾ ਐਨ ਐ ਪੱਟੇਗਾ ਧੂੜਾਂ ਪੂਰੀਆਂ। ਜਾ ਰਹੇ ਆ ਬਾਈ ਧੂੜਾਂ ਪੱਟਦੇ, ਜ਼ੋਰ ਬਹੁਤ ਲੱਗ ਰਿਹਾ, ਅੱਧਾ ਅੱਧਾ ਫੁੱਟ ਟਰਾਲੀ ਕੱਢ ਰਹੀ ਹੈ। ਚੱਲ ਰਿਹਾ ਬਾਈ ਕੰਮ, ਲੰਬੀ ਪੱਟ ਮਾ ਲਾਇਆ ਵਾ, ਚਾਰ ਕਿੱਲਿਆਂ ਕੀ ਲੰਬੀ ਲਾਮ ਹੈ। ਆਪਾਂ ਨੇ ਵਿੱਚ ਨੂੰ ਰੱਖਿਆ ਵਾ ਪੋਰ ਕੇ ਅਨਾਜ ਖਰਾਬ ਹੋਣੇ ਤੇ। ਇੱਧਰ ਵੀ ਇਸ ਤਰ੍ਹਾਂ ਹੀ ਹੈ, ਇੱਕ ਪਾਸਾ ਧਿਆਨ ਰੱਖੀ ਜਾ ਬਸ, ਐਨ ਸਹੀ ਜਾਈ ਆ। ਸੁਪਰ ਸੀਡਰ ਕੀ ਲਾਈਨ ਮੈਨੂੰ ਜਾ ਰਿਹਾ, ਕੋਈ ਦਿੱਕਤ ਨਹੀਂ ਹੈ, ਕੋਈ ਚੱਕਰ ਨਹੀਂ ਹੈ ਨਾ, ਵਧੀਆ ਤਰੀਕੇ ਨਾਲ ਰੇਹ ਪੈ ਰਿਹਾ। ਮੁੜਿਆ ਬਾਈ ਗੇੜਾ, ਸਾਢੇ ਚਾਰ ਕਿੱਲਿਆਂ ਦਾ ਖੇਤ ਹੈ ਆਪਣਾ ਉਹ, ਵੀਹ ਮਿੰਟ ਮੈਨੂੰ ਲੱਗਦੇ ਨਹੀਂ। ਜੇ ਆਪਾਂ ਲੇਬਰ ਤੇ ਰੇਹ ਪਵਾਵਾਂ, ਇੰਨਾ ਲੇਬਰ ਪਾਣੀ ਪੀਵਾ, ਕੱਪੜੇ ਬਦਲਾ, ਇੰਨੇ ਮੈਂ ਆਪਾਂ ਸਾਢੇ ਚਾਰ ਕਿੱਲੇ ਕੱਢਦੇ ਆਂ। ਬਾਈ ਮਸ਼ੀਨਰੀ ਕੀ ਦੇਖ ਮੌਜ ਬਹੁਤ ਹੈ, ਬਾਕੀ ਚਲਾਣੀ ਆਪਣੇ ਢੰਗ ਸਰ ਹੈ, ਕੋਈ ਨੁਕਸਾਨ ਕਰਿਆ ਉਹ ਅਲੱਗ ਬਾਤ ਹੈ। ਇਹ ਮੈਂ ਇਸਕੇ ਵਿੱਚ ਨੂੰ ਟਾਇਰ ਰੱਖਾਂ ਹਮੇਸ਼ਾ, ਕੋਈ ਮੋੜ ਪਰ ਹੋ ਗਿਆ ਨੁਕਸਾਨ ਅਲੱਗ ਬਾਤ ਹੈ। ਆਪਣੇ ਪਾ ਪੰਜਾਹ ਕਿੱਲੇ ਕਣਕ ਕੇ ਬੀਜੇ ਪਏ ਆ, ਪੰਜਾਹ ਕਿੱਲਿਆਂ ਜੇ ਆਪਣੇ ਬਾਈ ਦੋ ਵਿੱਘੇ ਖਰਾਬ ਹੋ ਵੀ ਗਿਆ ਕੋਈ ਡਰ ਵੀ ਨਹੀਂ ਹੈਗਾ। ਇੱਕ ਤਾਂ ਬਾਈ ਆਪਣੇ ਹੱਥ ਗੱਲ ਰੇਹ ਪੈ ਰਿਹਾ, ਨੰਬਰ ਦੋ ਬਾਈ ਆਪਣਾ ਗੇੜਾ ਵੱਜ ਰਿਹਾ ਸਾਰੇ ਖੇਤ ਮਾ ਹਨਾ। ਜਿਵੇਂ ਆਪਣਾ ਮਾਤਾ ਢਿੱਲੀ ਹੋ ਰਹੀ ਹੈ, ਉੱਧਰ ਵੀ ਜਾਣਾ ਪਵਾ, ਮੈਂ ਸਾਹ ਸਵੇਰ ਕਰਕੇ ਆਪਣਾ ਸਾਰਾ ਨਿਬੇੜ ਦਿਆਂ ਵਾ। ਉਹਦੇ ਬਾਅਦ ਆਪਣਾ ਗੰਨੇ ਦਾ ਕੰਮ ਚੱਲ ਜਾਣਾ, ਫਿਰ ਬਾਈ ਆਪਾਂ ਨੇ ਗੰਨਾ ਢੋਣਾ ਵੀ। ਜਤਿੰਦਰ ਬਾ ਲੱਗ ਰਹੀ ਹੈ ਲੇਬਰ, ਦੋ ਲੇਬਰਾਂ ਲੱਗ ਰਹੀਆਂ ਜਤਿੰਦਰ ਬਾ, ਦੋ ਹੀ ਲੇਬਰਾਂ ਆ ਗਈ ਜੀ ਆਪਣੀ, ਦੋ ਇਸ ਨੂੰ ਬਾਈ ਨੂੰ ਦੇਈ ਵੀ ਆ। ਮੰਨੂ ਹਲੇ ਦਿੱਕਤ ਤੀ ਮਾਤਾ ਕਰਕੇ, ਅੱਜ ਆਪਣੀ ਮਾਤਾ ਕੇ ਅੱਖ ਮਾ ਟੀਕਾ ਲੱਗਿਆ, ਫਿਰ ਆਪਣਾ ਦੋ ਤਰੀਕ ਨੂੰ ਮਾਤਾ ਦਾ ਆਪਰੇਸ਼ਨ ਹੋਣਾ ਪਿੱਤੇਗਾ। ਪੈਂਹਠ ਸਾਲ ਉਮਰ ਹੈ, ਸਿਆਣੀ ਹੋ ਗਈ, ਸਾਰੇ ਟੈਸਟ ਟੁਸਟ ਹੋ ਗਏ, ਫਿਰ ਐਨ ਵਧੀਆ ਤਰੀਕੇ ਨਾਲ ਆਪਰੇਸ਼ਨ ਕਰਾਵਾਂਗੇ ਆਪਾਂ।
ਇਹ ਆਪਾਂ ਸਾਂਝ ਸਵੇਰ ਆਵਾਂ, ਆਪਣਾ ਕੰਮ ਨਿਬੇੜ ਲਏ ਆ ਬਾਈ। ਇਹ ਆਪਾਂ ਅਗਲਾ ਰੇਹ ਪਾ ਦੇਂਗੇ, ਇੱਕ ਸਪਰੇਅ ਕਰ ਦੇਂਗੇ ਤਾਕਤ ਵਾਲੀ ਟਰੈਕਟਰ ਗੱਲ। ਜਿਨ੍ਹਾਂ ਮਾ ਬਾਈ ਗੁੱਲੀ ਡੰਡਾ ਚਮਕੇ, ਆਪਾਂ ਉਹਨਾਂ ਮਾ ਸਨਕੋਰ ਪਾ ਦੇਂਗੇ ਦੋ ਦੋ ਸੌ ਗ੍ਰਾਮ। ਇਹ ਵੀ ਜਿੰਨੇ ਮੈਂ ਸਵੇਰ ਕੇ ਕਰੇ ਆ ਖੇਤ, ਹਲੇ ਮੈਨੂੰ ਕਿਸੇ ਮਾ ਗੁੱਲੀ ਡੰਡਾ ਨਹੀਂ ਚਮਕਿਆ। ਠੀਕ ਹੈ ਬਾਈ, ਮੋੜ ਆ ਗਿਆ ਅੱਗੇ, ਆਰਾਮ ਤੇ ਮੋੜਾਂ। ਨਿਬੜ ਗਿਆ ਬਾਈ, ਲਾਸਟ ਗੇੜਾ ਆ ਰਿਹਾ। ਉੱਨੀ ਮਿੰਟ ਲਗੇ ਆ, ਵੀਹ ਮਿੰਟ ਹੋ ਜਾਏਗਾ ਇੰਨਾ ਟਰੈਕਟਰ ਬਾਹਰ ਨਿਕਲਿਆ ਗੋਰੀ ਪਰ। ਵੀਹ ਮਿੰਟ ਮਾ ਚਾਰ ਥੈਲੇ ਪਾ ਦੇ ਆਪਾਂ ਨੇ ਸਾਢੇ ਚਾਰ ਕਿੱਲਿਆਂ ਮਾ। ਬੂਟ ਜਰਾਬਾਂ ਪਾਈ ਵੀ ਆ, ਨਾ ਕੋਈ ਦਿੱਕਤ ਨਾ ਦਿੱਕਤ ਆ। ਜੇ ਬਾਈ ਰੇਹ ਮੋਟਾ ਮਿਲ ਜਾ ਨਾ ਯੂਰੀਆ, ਇਸ ਤਰ੍ਹਾਂ ਆਪਣੇ ਪੈਂਤੀ ਕਿੱਲੇ ਕੱਟੇ ਪਹਿਲਾਂ ਹੈਗੇ ਆ, ਇਸ ਤਰ੍ਹਾਂ ਸਾਰਾ ਰੇਹ ਮੋਟਾ ਹੋਇਆ ਫੇਰ ਬੜਾ ਨਜ਼ਾਰਾ। ਚਲਾਂ ਜੀ ਪਾਦੇ ਵਾਲੇ ਖੇਤ ਮੱਥੇ ਜਾ ਕੇ ਮਿਲਾਂ। ਲੈ ਬਈ ਭਰ ਲਿਆ, ਪਾਦੇ ਵਾਲੇ ਖੇਤ ਮਾ ਆ ਗਏ ਤੇ ਉਰੇ ਇਹ ਤਲਲਾ ਡੇਢ ਕਿੱਲਾ ਤੋਂ ਉਸੀ ਰੇਹ ਗੱਲ ਨਿਬੜ ਗਿਆ। ਟਰੈਕਟਰ ਗੜ ਗਿਆ ਤਾਂ ਬਾਈ ਬਚ ਗਿਆ। ਉੱਥੇ ਕੁਣੇ ਮਾ ਪਾਣੀ ਟੁੱਟਿਆ ਵਾ ਬਿੱਲੇ ਦਾ, ਵਿੱਚ ਲੰਘ ਗਿਆ ਤਾਂ ਇੱਕ ਉਹਦਾ ਰੇਸ ਤੀ ਹੱਥ ਮਾ, ਰੇਸ ਦੇ ਹੋ ਗਈ ਲੰਘ ਗਿਆ। ਕਰਾਂ ਬਾਈ ਇੱਧਰ ਗੇਰਾਂ ਰੇਸ ਮਾ ਸਾਰੀ ਮਾ ਪੰਜ ਕਿੱਲੇ ਉਹ ਹੈ, ਡੇਢ ਕਿੱਲਾ ਉਹ ਹੈ, ਤਿੰਨ ਕਿੱਲੇ ਗਾਹਾਂ। ਬਾਕੀ ਸਨੌਲੀਆਂ ਬਾਈ ਨਾ ਸਲਾਹ ਹੋ ਰਹੀ ਹੈ ਪਾਣੇ ਕੀ। ਉੱਥੇ ਯਾਰ ਹਲ ਜ਼ਿਆਦਾ ਮਾਰਿਆ ਵਾ ਆਪਾਂ ਨੇ, ਬਹੁਤ ਪਟਾਈ ਕਰੀ ਵੀ ਆ ਖੇਤ ਕੀ, ਕਿਤੇ ਗੜ ਗੁੜ ਗਿਆ ਔਖਾ ਹੋ ਜਾਏਗਾ, ਖੇਤ ਗਿੱਲੇ ਆ। ਇੱਕ ਰੇ ਲੇਬਰ ਦਾ ਆਪਣਾ ਬੰਦਾ ਪਾ ਦੇਗਾ, ਫਿਰ ਅਗਲਾ ਰੇ ਪਾ ਦੇਗਾ ਨਾ, ਖੇਤ ਸੁੱਕ ਜਾਏਂਗੇ। ਠੀਕ ਹੈ ਬਾਈ, ਸ਼ਾਮ ਹੋ ਗਈ, ਹਨੇਰਾ ਲੱਗ ਗਿਆ, ਹੁਣ ਨਿਬੜ ਗਿਆ ਉਰੇ ਆਪਣਾ। ਗਿਣੀ ਕਿੰਨੇ ਥੈਲੇ ਖਾਲੀ ਹੋਏ ਆ। ਚੱਲਦੇ ਆ ਬਾਈ ਘਰਾਂ ਨੂੰ। ਸਨੌਲੀਆਂ ਕੱਲ੍ਹ ਨੂੰ ਬਣਾਵੇਂ ਮੂਡ ਕਿਆ ਬਣਾਓ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ ਵੀਡੀਓ ਦੇਖਣ ਲਈ।